ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਭਾਈ Amritpal Singh ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਵੱਲੋਂ ਹੁਣ ਲੋਕ ਸਭਾ ਦੇ ਸਪੀਕਰ Om Birla ਨੂੰ ਚਿੱਠੀ ਲਿਖੀ ਗਈ ਹੈ। ਉਹਨਾਂ ਕਿਹਾ ਕਿ ਬਾਈ ਤਰੀਕ ਤੋਂ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਣ ਵਾਲਾ ਤੇ ਮੈਨੂੰ ਸੈਸ਼ਨ ਦੇ ਵਿੱਚ ਆਉਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਮੈਂ ਪੰਜਾਬ ਦੇ ਮੁੱਦਿਆਂ ਨੂੰ ਚੁੱਕ ਸਕਾਂ। ਜਿਹਦੇ ਚੱਲਦੇ ਸਾਡੇ ਭਾਈ Amritpal Singh ਦੇ ਵਕੀਲ ਰਾਜਪਾਲ ਨਾਲ ਗੱਲਬਾਤ ਹੋਈ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਬਹੁਤ ਬਹੁਤ ਸਵਾਗਤ ਹੈ D five channel Punjabi ਨਾਲ ਜੁੜਨ ਵਾਸਤੇ। ਸਰ, ਇੱਕ MP Amritpal ਹੋਰਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਸਪੀਕਰ Om Birla ਨੂੰ ਲੋਕ ਸਭਾ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਵਾਸਤੇ। ਸਰ, ਉਹਦੀ ਮਾੜੀ ਜਿਹੀ ਜਾਣਕਾਰੀ ਜੇ ਤੁਸੀਂ ਦੇ ਦਿੰਦੇ।
ਹਾਂਜੀ ਮੈਮ, ਇਹ ਨਾ ਭਾਈ ਸਾਹਿਬ ਭਾਈ Amritpal Singh ਵਾਰਸ ਪੰਜਾਬ ਦੇ ਜਿਹੜੇ ਮੁਖੀ ਆ, ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਇਹਨਾਂ ਨੇ ਸਪੀਕਰ ਜਿਹੜੇ ਨੇ Om Birla ਜੀ, ਉਹਨਾਂ ਨੂੰ ਚਿੱਠੀ ਲਿਖੀ ਆ ਕਿ ਬਾਈ ਜੁਲਾਈ ਤੋਂ ਜਿਹੜਾ ਇਜਲਾਸ ਸ਼ੁਰੂ ਹੋਣ ਵਾਲਾ ਵਾ ਉਹਦੇ 'ਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਹੈ, ਤਾਂ ਜੋ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਮੁਸ਼ਕਲਾਂ ਨੇ ਜੋ ਸਰਕਾਰ ਅੱਗੇ ਰੱਖ ਸਕਣ, ਜੋ ਸਿੱਖ ਪੰਥ ਦੀਆਂ ਮੁਸ਼ਕਲਾਂ ਨੇ ਆ ਰਹੀਆਂ ਨੇ ਜਾਂ ਹੋਰ ਜਿਹੜੀਆਂ ਗਤੀਵਿਧੀਆਂ ਅੱਗੇ ਚਲਾਉਣੀਆਂ ਨੇ ਉਹਦੀਆਂ ਸਮੱਸਿਆਵਾਂ ਜਿਹੜੀਆਂ ਚੱਲ ਰਹੀਆਂ ਨੇ ਉਹਦੇ ਸੰਬੰਧੀ ਭਾਈ ਸਾਹਿਬ ਕਹਿੰਦੇ ਕਿ ਅਸੀਂ ਇਜਾਜ਼ਤ ਮੰਗੀ ਹੈ ਕਿ ਸਾਨੂੰ ਉੱਥੇ ਆਉਣ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਸਾਰੀਆਂ ਹੀ ਜਿਹੜੀਆਂ ਸਿੱਖ ਪੰਥ ਦੀਆਂ ਜਾਂ ਹੋਰ ਵੀ ਜੋ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੇ ਉਹ ਸਪੀਕਰ ਸਾਹਮਣੇ ਦੱਸ ਸਕਣਗੇ।
ਜੀ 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 ਵਕੀਲ ਸਾਹਿਬ, ਲੱਗਦਾ ਹੈ ਕਿ ਹਰ ਵਾਰ ਜਦੋਂ ਸੈਸ਼ਨ ਹੋਊਗਾ ਜਾਂ ਜਦੋਂ ਵੀ ਕੋਈ ਕੰਮ ਹੋਣਗੇ, ਬਤੌਰ ਸਾਂਸਦ ਆਪਣੀਆਂ ਜਦੋਂ ਸੇਵਾਵਾਂ ਨਿਭਾਉਣੀਆਂ ਹੋਣਗੀਆਂ ਜਾਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੋਣਗੀਆਂ ਤਾਂ ਵੱਖ-ਵੱਖ ਥਾਵਾਂ ਤੋਂ ਇਜਾਜ਼ਤ ਲੈਣੀ ਪਵੇਗੀ। ਜੇ ਹੁਣ ਇਜਾਜ਼ਤ ਮਿਲ ਜਾਂਦੀ ਹੈ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਤਾਂ ਫਿਰ ਜ਼ਮਾਨਤ ਵਾਸਤੇ ਜਾਂ ਜੇਲ੍ਹ ਚੋਂ ਬਾਹਰ ਆਉਣ ਵਾਸਤੇ ਫਿਰ ਇਜਾਜ਼ਤ ਲੈਣੀ ਪਵੇਗੀ।
ਹਾਂਜੀ ਹਾਂਜੀ, ਇਹ ਹਰ ਵਾਰੀ ਇਹੀ ਪ੍ਰੋਸੀਜਰ ਫੋਲੋ ਕਰਨਾ ਪੈਣਾ ਆ। ਤੇ ਜਿੰਨਾ ਚਿਰ ਐਨ ਐਸ ਏ ਲੱਗੀ ਹੈ ਉਹਨਾਂ ਚਿਰ ਇਹ ਹਰ ਵਾਰੀ ਇਹ ਜਿਹੜਾ ਪ੍ਰੋਸੀਜਰ ਫੋਲੋ ਕਰਕੇ ਮੰਗ ਪੱਤਰ ਦੇ ਕੇ ਫਿਰ ਹੀ ਡੀ ਸੀ ਅੰਮ੍ਰਿਤਸਰ ਵੱਲੋਂ ਫਿਰ ਇਹਨਾਂ ਦੀ ਇਹ ਮੰਗ ਮੰਨੀ ਜਾਊਗੀ, ਫਿਰ ਅੱਗੇ ਪ੍ਰੋਸੀਜਰ ਨਾਲ ਹਰ ਵਾਰੀ ਇਹ ਮੰਗਣੀ ਪੈਣੀ ਹੈ ਜੀ।
ਜੀ ਜੀ ਸੋ ਲੱਗਦਾ ਨਹੀਂ ਕਿ ਅਦਾਲਤ ਦੇ ਵਿੱਚ ਅਦਾਲਤ ਦਾ ਰੁਖ ਕਰਨਾ ਚਾਹੀਦਾ, ਅਦਾਲਤ ਦੇ ਵਿੱਚ ਜਾ ਕੇ ਜ਼ਮਾਨਤ ਜਿਹੜੀ ਆ ਪੱਕੇ ਤੌਰ ਤੇ ਮੰਗਣੀ ਚਾਹੀਦੀ ਹੈ ਜਾਂ ਫਿਰ ਐਨ ਐਸ ਏ ਹਟਾਉਣ ਨੂੰ ਲੈ ਕੇ ਕੋਈ ਕਦਮ ਚੁੱਕਣੇ ਚਾਹੀਦੇ ਨੇ?
ਮੈਮ, ਉਹ ਚੱਲ ਰਿਹਾ ਹੈ ਭਾਈ ਸਾਹਿਬ ਦਾ ਜੋ ਕੇਸ ਲੱਗਾ ਹੋਇਆ ਹੈ ਕੋਰਟ 'ਚ, ਉਹ ਚੱਲ ਰਿਹਾ ਹੈ।
ਜੀ
ਉਹ ਇਹਨਾਂ ਦੀ ਐਨ ਐਸ ਏ ਨੂੰ ਖਤਮ ਹੋਣ ਵਾਲੀ ਹੈ ਵੈਸੇ ਤਾਂ।
ਜੀ।
ਹੁਣ ਉਹ 'ਚ ਵੇਖਿਆ ਜਾਊਗਾ ਕਿ ਸਰਕਾਰ, ਪੰਜਾਬ ਸਰਕਾਰ ਕੀ ਕਰਦੀ ਹੈ, ਐਨ ਐਸ ਏ 'ਚ ਵਾਧਾ ਕਰਦੀ ਜਾਂ ਕੀ ਜਵਾਬਦੇਹ ਪੇਸ਼ ਕਰਦੀ ਆ। High court, Punjab and Haryana high court 'ਚ ਕੇਸ ਲੱਗਾ ਹੈ, ਉਹਦੇ 'ਚ ਪੰਜਾਬ ਸਰਕਾਰ ਵੱਲੋਂ ਹੀ ਦੱਸਿਆ ਜਾਣਾ ਆ ਕਿ ਇਹਨਾਂ ਦੀ ਐਨ ਐਸ ਏ ਚੌਵੀ ਜਿਹੜੀ ਪੱਚੀ ਤੱਕ ਜਿਹੜੀ ਵਧਾਈ ਗਈ ਹੈ ਬਾਕੀ ਸਿੰਘਾਂ ਦੀ, ਕਿ ਭਾਈ Amritpal Singh ਦੀ ਵੀ ਵਧਾਈ ਗਈ ਹੈ।
ਜੀ ਜੀ
ਉਸ ਤੋਂ ਬਾਅਦ ਹੀ ਅਗਲਾ ਪ੍ਰੋਸੈਸ ਸ਼ੁਰੂ ਹੋਏਗਾ। ਉਸ ਤੋਂ ਬਾਅਦ ਫਿਰ ਜੇ ਵਧਾਈ ਜਾਊਗੀ ਫਿਰ ਅਸੀਂ ਸੁਪਰੀਮ ਕੋਰਟ ਵੱਲ ਰੁਖ ਕਰਾਂਗੇ, ਸੁਪਰੀਮ ਕੋਰਟ 'ਚ ਫਿਰ ਪਟੀਸ਼ਨ ਪਾਵਾਂਗੇ ਵੀ ਐਨ ਐਸ ਏ ਖਤਮ ਕੀਤੀ ਜਾਏ, ਕਿ ਚੁਣੇ ਹੋਏ ਨੁਮਾਇੰਦੇ ਦੀ ਐਨ ਐਸ ਏ ਨਹੀਂ ਲੱਗਣੀ ਚਾਹੀਦੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਵਾਸਤੇ।
ਧੰਨਵਾਦ ਜੀ।
ਸੋ ਹੁਣ ਵੇਖਣਾ ਹੋਵੇਗਾ ਲੋਕ ਸਭਾ ਦੇ ਸਪੀਕਰ Om Birla ਵੱਲੋਂ ਕਿਸ ਤਰ੍ਹਾਂ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਉਹਨਾਂ ਨੂੰ ਫਿਜ਼ੀਕਲੀ ਤੌਰ ਤੇ ਲੋਕ ਸਭਾ ਦੇ ਵਿੱਚ ਹਾਜ਼ਰ ਕੀਤਾ ਜਾਂਦਾ ਜਾਂ ਆਨਲਾਈਨ ਹੀ ਉਹਨਾਂ ਨੂੰ ਜੁਆਇਨ ਕੀਤਾ ਜਾਏਗਾ ਲੋਕ ਸਭਾ ਦੇ ਵਿੱਚ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।